ਚਲੋ ਚੱਕ ਲਓ, ਚਾਚੇ ਕਹਿਣ ਡਾਲੇ ਮੰਜੇ ਹੁਣ।
ਧਰਮਸਾਲ ਚ ਵੀ ਨਹੀਂ ਹਨਾ।
ਚਲੋ ਇੱਥੇ ਕਰੋ ਇਕੱਠ ਫਿਰ, ਹੁਣ ਉਹ ਦੂਜੀ ਲੇਡੀ ਤੇ ਤਿਲ ਪਾਏ ਆਈਏ ਤਿਲ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ, ਐਂ ਕਹਿੰਦੇ ਹੁੰਦੇ ਆ।
ਮੰਨਦਾ ਮੰਨਦਾ ਮੰਨਦਾ। ਮੇਰੀ ਨਹੀਂ ਆਉਣੀ ਚਾਹੀਦੀ ਵੇ, ਚਲੋ ਘਰੇ।
ਇਹ ਅੱਗ ਬਹੁਤ ਆ, ਇਹਨੂੰ ਫਾਇਰ ਕਰ ਕਹਿੰਦੇ।
ਅੱਗ ਮੇ ਫੇਰ ਨਾਲ ਫੈਰ ਕਰ।
ਹਾਂ ਜੀ, ਐ ਐ ਵਿੱਕੀ, ਉਹ ਵਿੱਕੀ, ਇਹ ਛੜਾ ਦੀ ਲੋਹੜੀ ਲੱਗਦੀ ਆ।
ਇਹ ਛੜਿਆਂ ਦੀ ਲੋਹੜੀ ਦਾ ਜਮਾਂ ਸਹੀ ਹੈ, ਇਹ ਜਮਾਂ ਸਹੀ ਹੈ।
ਕੁਵਾਰਿਆਂ ਦੀ।
ਉਹ ਕੁਵਾਰਿਆਂ ਦੀ ਕਹਿ ਬਈ, ਨਹੀਂ ਨਹੀਂ ਕੁਵਾਰਿਆਂ ਦੀ ਕਹਿ।
ਕੁਵਾਰਿਆਂ ਦੀ।
ਛੜੇ ਹੋ ਗਏ ਇਸ ਤੋਂ ਆ ਗਏ ਕਿੰਨੇ ਉਮਰ ਹੋ ਗਈ?
ਓਏ ਸਾਨੂੰ ਹੋ ਬਈ ਜੀ ਸਤਾਈ ਆ।
ਕਿੰਨੇ ਉਮਰ ਹੋ ਗਈ? ਪੱਚੀ ਤੋਂ ਬਾਅਦ ਛੜੇ ਹੁੰਦੇ।
ਨਹੀਂ ਨਹੀਂ, ਤੀਹ ਤੋਂ ਬਾਅਦ, ਤੀਹ ਤੋਂ ਬਾਅਦ ਛੜੇ ਹੁੰਦੇ ਆ।
ਤੀਹ ਤੋਂ ਬਾਅਦ ਸੜੇ ਹੁੰਦੇ ਆ।
ਜਮਾ ਨਹੀਂ, ਮੇਰਾ ਅਠਾਈ ਸਾਲ ਦਾ, ਮੈਂ ਸਤਾਈ ਸਾਲ ਦਾ ਮੰਨਣ ਲੱਗ ਪਿਆ ਸੀ।
ਨਹੀਂ ਨਹੀਂ, ਲੈ ਮੈਂ ਤੂੰ ਤਾਂ ਮੰਨਦਾ ਸੀ, ਅਸੀਂ ਮੰਨਦੇ ਨਹੀਂ ਨਾ।
ਮੈਂ ਘਰ ਲੜ ਪਈ, ਮੈਂ ਵਿਆਹ ਕਰਾਂ ਸੀ ਭੈਣ, ਮੈਂ ਮੁੜ ਕੇ ਚਾਚੇ ਨਾਲ ਰਹਿਣਾ ਪਊਗਾ।
ਨਾ ਨਾ, ਤੀਹ ਸਾਲ ਤੋਂ ਬਾਅਦ।
ਆਹੋ ਆਹੋ,
ਐਵੇਂ।
ਅਸੀਂ ਤੀਹ ਸਾਲ ਵਾਲੇ ਆ, ਤੀਹ ਸਾਲ ਵਾਲੇ ਆ।
ਸਹੀ ਗੱਲ। ਲੋਹੜੀ ਵੀ ਦੇ ਦਿਓ ਮੈਨੂੰ, ਮੈਂ ਤਾਂ ਲਿਆਈ ਨਹੀਂ ਹਜੇ, ਮੈਂ ਲਿਆਉਣੀ ਆ ਪਲੇਟ ਫਿਰ ਲੈ ਫਿਰ ਪਾਉਣੇ ਆ ਵੰਡ ਉਹਨੇ।
ਲਓ ਜੀ, ਆ ਆ ਰੱਖੀ ਰੱਖੀ।
ਅਸੀਂ ਲੋਹੜੀ ਲੈਂਦੇ ਹਾਂ, ਲੋਹੜੀ ਇਕੱਠੀ ਕਰਦੇ ਆ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਚਾਹੀਦੀ ਆ ਬਈ ਲੋਹੜੀ। ਹੋਰ
ਲਿਆਵਾ।
ਹਾਂ, ਐ ਤਾਂ ਜਮਾ ਹੀ ਨਹੀਂ ਆਉਂਦਾ ਲੈ, ਸਾਰਿਆਂ ਦੇ ਮੂੰਹ ਵੱਲ ਕਰਦੇ ਇੱਧਰ। ਹਾਂਜੀ, ਇਹ ਆ ਸਾਡੇ ਚਾਚੇ ਦੇ ਪੋਤਰੇ ਦੀ ਲੋਹੜੀ ਤੇ ਹੁਣ ਆਪਾਂ ਚੱਲਦੇ ਆਂ ਇੱਕ ਵਿਆਹ ਦੀ ਲੋਹੜੀ ਲੈ ਵੰਡਣੀ ਆ ਤੇ ਉੱਧਰ ਚੱਲਦੇ ਆਂ ਆਪਾਂ ਦੂਸਰੀ ਲੋਹੜੀ ਤੇ, ਤੇ ਉੱਥੇ ਵੀ ਗੀਤ ਗਾਏ ਜਾਣਗੇ। ਚਲੋ ਕਰੋ ਬਾਏ ਬਾਏ।
Happy ਲੋਹੜੀ ਭਾਈ।
ਹਾਂਜੀ, ਇੱਧਰ ਵੀ ਚੱਲੀ ਜਾਂਦਾ ਹੁਣ ਗੀਤਾਂ ਦਾ ਸੀਜ਼ਨ ਤੇ ਚਲੋ ਇੱਧਰ ਵੀ ਵੇਖਦੇ ਹਾਂ ਲੋਹੜੀ ਹੁਣ ਵਿਆਹ ਦੀ ਲੋਹੜੀ।
ਨੇੜੇ ਜੇ
ਹੋਵਾਂ ਇੱਥੇ ਮੈਂ ਬਾਜ ਨਹੀਂ ਆਉਣੀ।
ਲੱਗ ਜਾਂਦੇ ਸਾਰੇ। ਆਈ ਕੀ ਕਰ ਲਾ ਭਾਈ। ਸੇਕ ਜਿਹੀ ਹੋ ਗਿਆ, ਅੱਜ ਨਹੀਂ ਬੈਠਾ ਜਾਂਦਾ ਹੈ ਨਾ। ਹਾਂ, ਅੱਜ ਹੀ ਹੋ ਗਿਆ। ਹੋਰ ਮਾਲਕ ਠੀਕ ਹੈ?
ਮਾਵੇ ਦੀ ਡਾਂਸ ਪੂਰੀ।
ਬਹਿ ਜਾ ਤੂੰ ਵੀ। ਇੱਥੇ ਕਿ ਬਾਹਰ ਬੈਠੀਆਂ, ਇੱਥੇ ਮਣੀ ਕੀ ਜਵਾਕ ਜੀ ਬੈਠਾ ਦਾ ਹੀ ਆਪਣਾ ਹੀ ਹਨਾ।
ਸਿਉਣੇ ਦੀ ਮਟਕੀ ਵੇ ਵੇਚਾਂ ਮੈਂ ਦੁੱਧ ਦਾਈ ਸਿਰ ਸਿਉਣੇ ਦੀ ਮਟਕੀ।
ਕੋਈ ਬਹਿ ਜੂਗਾ, ਮੈਂ ਲੈ
ਕੋਈ ਪਰਦੇਸੀ ਜੋਗੀਆ ਲੱਥੇ, ਕੋਈ ਪਰਦੇਸੀ ਜੋਗੀਆ ਲੱਥੇ।
ਲਾ ਚਾਚੀ ਪਰਮੋ, ਵਧਾਈਆਂ ਭਾਈ ਸਾਰਿਆਂ ਨੂੰ ਲੋਹੜੀ ਦੀ। ਆ ਫੜੋ ਜੀ।
ਤੈਨੂੰ ਵੀ ਵਧਾਈਆਂ ਭਾਈ।
ਹੋਰ ਕਿਵੇਂ ਆ? ਹੋਰ ਭੂਆ ਕਿਵੇਂ, ਠੀਕ ਆ?
ਠੀਕ ਆ ਭਾਈ, ਤੈਨੂੰ ਵੀ ਵਧਾਈਆਂ ਬਾਹਰ।
ਹਾਂ ਵਧੀਆ। ਹਾਂ, ਕਿਵੇਂ ਤੂੰ?
ਹਾਂ ਕੁਲਵਿੰਦਰ, ਉਸ ਲੋਹੜੀ ਤੇ ਵੀ ਵੰਡਿਆ ਆਉਂਦੀ ਨਹੀਂ ਥੋੜੀ ਜੀ, ਉਸ ਲੋਹੜੀ ਤੇ ਵੀ ਵੰਡਿਆ।
ਜਾਣੇ ਜਾਣੇ ਵੰਡੇ ਉਹਨੇ ਲਾ ਕੇ।
ਆ ਭਾਂਡਾ ਮੈਂ ਖਾਲੀ ਰੱਖੀ, ਇਹਦੇ ਚ ਪਾ ਦੇ, ਉਹਦੇ ਚ ਪਾ ਦੇ।
ਰੱਨ ਕੇ ਲਗਾ।
ਕਾਹਦੀ ਕਾਹਦੀ ਖੀਰ ਬਣਾਉ ਅਹ ਖਿਚੜੀ ਬਣਾਉਂਦੀਆਂ ਸੀ ਬੇਬੇ?
ਮੋਠਾਂ ਦੀ ਤੇ ਬਾਜਰੇ ਦੀ।
ਅੱਛਾ।
ਬਾਜਰਾ ਜੀ।
ਕਹਿੰਦੇ ਹੁੰਦੇ ਆ ਨਾ ਵੀ ਪੋਹ ਰਿੰਨੀ ਤੇ ਮਾਘ ਖਾਧੀ।
ਖਾਧੀ, ਹਾਂ।
ਤੇ ਹੁਣ ਵੀ ਮਤਲਬ ਕੱਲ ਨੂੰ ਸਾਗ ਨਹੀਂ ਧਰਨਾ ਕਿਸੇ ਨੇ?
ਕੱਲ ਨੂੰ ਨੀ ਧਰਨਾ, ਅੱਜ ਧਰ ਲਿਆ ਜਿੰਨਾ।
ਅੱਜ ਅੱਜ ਚੀਰ ਕੇ ਧਰਨਾ ਜਿਹੜਾ ਧਰਨਾ।
ਜਿਹੜਾ ਅੱਜ ਧਰ ਲਿਆ ਤਾਂ।
ਨਾ ਖੀਰ ਖੀਰ ਵੀ ਨਹੀਂ ਬਣਾਉਣੀ ਕੱਲ ਨੂੰ?
ਅੱਗੇ ਪਸੇਰੀ ਪਸੇਰੀ ਬਾਜਰਾ ਨਾ ਉਖਲੀ ਚ ਛੱਡ ਦਿੰਦੀਆਂ, ਛੱਡ ਕੇ ਤੇ ਫਿਰ ਉਹ ਨੀਲਾ ਨੀਲਾ ਨਿਕਲ ਆਉਂਦਾ।
ਹਾਂ।
ਫਿਰ ਉਹਨੂੰ ਛੱਟ ਕੇ, ਸਮਾਰ ਕੇ, ਸੁਕਾ ਕੇ, ਫਿਰ ਵਿੱਚ ਮੋਠ ਰਲਾ ਕੇ ਫਿਰ ਖਿਚੜੀ ਧਰ।
ਫਿਰ ਖਿਚੜੀ ਬਣਦੀ ਉਹ ਲੀਲਾ ਲੀਲਾ ਨਿਕਲਿਆ।
ਹੁਣ ਕਿਹੜੀਆਂ ਕੋਈ ਖਿਚੜੀਆਂ ਧਰਦਾ?
ਹੁਣ ਤਾਂ ਹੁਣ ਹੈ ਹੀ ਨਹੀਂ ਕਿਸੇ ਨੂੰ।
ਤੇ ਖੀਰ ਖੀਰ ਵੀ ਨਹੀਂ ਰਾਤ ਨੂੰ ਬਣਾਉਣੀ ਹੁੰਦੀ ਹੈ ਕਿ ਸਵੇਰ?
ਖੀਰ ਤਾਂ ਰਾਤ ਨੂੰ ਬਣਾਉਂਦੀਆਂ, ਫਿਰ ਉਹ ਸੁਬਾਹ ਤਾਂ ਬਣਾ ਹੀ ਲੈਂਦੇ ਵੀ ਮੱਸਿਆ।
ਹਾਂ ਹਾਂ।
ਉਹ ਰਾਤ ਨੂੰ ਕਈ ਬਣਾ ਕੇ ਰੱਖ ਲੈਂਦੇ ਵੀ ਹੋਰ ਇੱਦੀ ਮਾਂ
ਸਾਰੇ ਜਣੇ ਮਾਘੀ ਸਾਰੇ ਹਾਂ ਮਾਘੀ
ਖਾਵਾਂ ਨੀ ਆਪਣੇ ਵੀਰਨ ਦੀ ਸੌ ਝੂਠੀ ਨਾ ਖਾਵਾਂ ਨੀ ਆਪਣੇ ਵੀਰਨ ਦੀ, ਸੌ ਝੂਠੀ ਨਾ ਖਾਵਾਂ ਨੀ ਆਪਣੇ ਵੀਰਨ ਦੀ। ਆਉਣੀ ਜਾਣੀ ਛੱਡਤੀ ਵੀਰਨਾ ਕੀ ਆਈਆਂ ਮਨ ਤੇਰੇ ਵੇ, ਤੇਰੇ ਬਾਝੋਂ ਸੁੰਨੀਆਂ ਗਲੀਆਂ ਕੰਥਾਂ ਬਾਝ ਹਨੇਰੇ ਕਰਦੀ
ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ।
ਨੀਲਮ ਚਾਰ ਖਾ ਯਾਰ, ਇਹ ਕਿਹੜਾ ਮੈਨੂੰ ਉਹਨੇ ਕਿਹਾ ਮੁੜ ਕੇ ਨਾ ਰੌਲਾ ਪਾਈ ਜੇ ਉੱਥੋਂ ਜਲੂਸ ਕੱਢਦੇ ਮੇਰੇ ਨਾਲ।
ਹਾਮੀ ਕੀ ਦੀ ਪਰਗੇ ਨਾਰ ਬਗਾਨੀ ਦੀ ਬਾਣ ਮੂਖਾ ਪਰੀਏ ਨਾਰ ਬਗਾਨੀ ਦੀ, ਬਾਣ ਮੂਖਾ ਪਰੀਏ ਨਾਰ ਬਗਾਨੀ ਦੀ।
ਧੁੰਦ ਜ਼ਿਆਦਾ ਹੋ ਗਈ ਹਨਾ, ਸਾਫ਼ ਨਹੀਂ ਬਣਦੀ ਵੀਡੀਓ।
ਸੱਸਗੇ ਨੀ ਸਮਝਾਲਾ ਕਰਨੀ ਬਗਾਨੇ ਜਾਂਦਾ ਨੀ, ਕਰਦੀ ਸ਼ੱਕਰ ਬੂਰੇ ਵਰਗੀ ਗੁੜ ਚੋਰੀ ਦਾ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ, ਨਿਤ ਨੀ ਖੌਂਸੜੇ ਖਾਂਦਾ ਨਾਰ ਬਗਾਨੀ ਤੋਂ।
ਪਾਵੇ ਕੋਈ
ਲੰਮੀ ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ, ਮਦਰੀ ਜੀ ਰਹਿ ਗਈ ਬੋਲੀ ਪੈਂਦੀ ਹੱਸ ਵਾਰ ਕੇ, ਮਦਰੀ ਜੀ ਰਹਿ ਗਈ ਬੋਲੀ ਪੈਂਦੀ ਹੱਸ ਵਾਰ ਕੇ।
ਲੰਮੀ ਗੱਗੜੀ ਮਦਰੀ ਨਾਰ ਬੁਕਲ ਦਾ ਗਹਿਣਾ, ਲੰਮੀ
ਲੰਮੀ ਗੱਗਣੀ
ਮਦਰੀ ਨਾਰ ਦਾ ਗਹਿਣਾ।
ਬੇਬੇ ਵੀ ਚਲਾ ਗਈ ਆਪਦੀ।
ਮਦਰੀ ਨਾਰ ਦਾ ਕੀ ਵੇਸਲਾਉਣਾ, ਜਿਉ ਚਰਖੇ ਦਾ ਮੁੰਨਾ ਫਿਰਦੀ ਦੀਦੀ ਨਾ, ਸੁੰਨੇ ਦਾ ਸੁੰਨਾ ਫਿਰਦੀ ਦੀਦੀ ਨਾ, ਸੁੰਨੇ ਦਾ ਸੁੰਨਾ ਫਿਰਦੀ ਦੀਦੀ ਨਾ, ਸੁੰਨੇ ਦਾ ਸੁੰਨਾ ਫਿਰਦੀ ਦੀਦੀ।
ਚਲੋ ਚਾਚੇ ਕੀ ਲੋਹੜੀ ਤੇ ਆ ਗਏ ਸੀ, ਸੱਦ ਕੇ ਆਏ ਆ। ਸਾਰਿਆਂ ਨੂੰ ਵਧਾਈਆਂ ਲੋਹੜੀ ਦੀਆਂ।
ਆ ਚਾਚਾ ਸੱਦ ਕੇ ਲਿਆ।
ਜਿਹੜਾ ਮਰਜ਼ੀ ਉਹ ਚੱਕਵਾ ਚੱਕਵਾ ਲਾ ਦਿੰਦੇ।
ਵਧਾਈਆਂ ਤੁਹਾਨੂੰ ਵੀ ਲੋਹੜੀ ਦੀਆਂ। ਹੈਪੀ ਲੋਹੜੀ। ਆਓ ਬਣਾ। ਅਗਲੋ ਵੀਨ ਵਜਾ ਕੇ ਨਾਨਕੇ ਖੁੱਡ ਵੜ ਗਏ, ਨਾਨਕੇ ਖੁੱਡ ਵੜ ਗਏ, ਵਜਾ ਕੇ ਨਾਨਕੇ ਖੁੱਡ ਵੜ ਗਏ।
ਬਣ ਗਈ ਬਹੁਤ ਇਹਦੀ।
ਬਜਿੰਦਰ ਨੂੰ ਭੰਗੜੇ ਪਾਉਂਦਾ ਹੀ ਆਈ।
ਨਸੀਬਾਂ ਵਾਲੀ ਗਿੱਧਾ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਗਿੱਧਾ ਗਿੱਧਾ ਪਵੇ।
ਡੈਣਾ ਕਰੋ ਖੁੱਲਾ ਥੋੜਾ ਜਿਹਾ, ਇੱਕ ਮਿੰਟ ਚਾਚੀ, ਡੈਣਾ ਥੋੜਾ ਖੁੱਲਾ
ਖੁੱਲਾ ਡੈਣਾ। ਸੋਰੇ ਨੱਚੀਏ ਦਰਾਣੀਆਂ ਜਠਾਣੀਆਂ,
ਮੈਂ ਵੀ ਗੇੜਾ ਦਊਂਗੀ ਇੱਕ ਵੀਡੀਓ ਬਣਾ ਦੀ ਮੇਰੀ।
ਰਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ,
ਦੰਦ ਕੱਢ ਕੇ
ਭਰਜਾਈ ਆਪਾਂ।
ਭਾਬੀ ਨੱਚ ਲਈ, ਤੂੰ ਨੱਚ ਲੈ।
ਨੱਚੀਏ ਨੋ ਸੱਸ ਨੱਚੀਏ, ਹਾਂ ਨੱਚੀਏ ਨੋ ਸੱਸ ਨੱਚੀਏ, ਹਾਂ ਨੱਚੀਏ। ਨੱਚ ਲਓ, ਨੱਚ ਲਓ। ਰਾਈ ਤੁਸੀਂ ਦੋਵੇਂ ਨੱਚ ਲਓ, ਨਨਾਣ ਤੇ ਭਰਜਾਈ ਤੁਸੀਂ ਦੋਵੇਂ ਨੱਚ ਲਓ, ਨਨਾਣ ਤੇ ਭਰਜਾਈ ਤੁਸੀਂ ਦੋਵੇਂ ਨੱਚ ਲਓ। ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਾਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ। ਉੱਚੇ ਟਿੱਬੇ ਮੈਂ ਟਾਣਾ ਤਣਦੀ, ਉੱਚੇ ਟਿੱਬੇ ਮੈਂ ਸਾਹ ਚੜ ਗਿਆ ਭੂਆ ਦਾ ਇਹਨੂੰ ਬਿਠਾ ਦੇ। ਇੱਕ ਮੇਰੀ ਨਣਦ ਬੁਰੀ ਨਣਦੋਈਆ ਥਾਣੇਦਾਰ, ਇੱਕ ਮੇਰੀ ਨਣਦ ਬੁਰੀ ਨਣਦੋਈਆ ਥਾਣੇਦਾਰ, ਇੱਕ ਮੇਰੀ ਨਣਦ ਬੁਰੀ ਨਣਦੋਈਆ ਥਾਣੇਦਾਰ, ਇੱਕ ਮੇਰੀ ਨਣਦ ਬੁਰੀ ਨਣਦੋਈਆ। ਮੇਰੀ ਖਾਧੀ ਦੋ ਕਿਲੋ ਨਾ ਜਾਣਦੀ ਤੇਰਾ
ਇਹਦੀ ਮੰਡੀ ਤੇ ਆਵਾਂ ਵੇਚ ਮੁੰਡਿਆ,
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਨੱਚ ਲਾ, ਤੈਨੂੰ ਵੀ ਨੱਚ ਲਾ, ਨੱਚ ਲਾ ਕਈ ਧਰਦੀਆਂ।
ਲੈ ਗਿਆ ਕਾਲਜਾ ਰੁੱਤ ਭਰ ਕੇ,
ਉਹ ਲੈ ਗਿਆ ਕਾਲਾ ਨੀ ਯਾਰ ਫੁਲਕਾਰੀ ਕੇ, ਉਹ ਲੈ ਗਿਆ ਕਾਲਾ ਯਾਰ ਫੁਲਕਾਰੀ ਕੇ।
ਦੇ ਦੇ ਭੈਣ।
ਮੇਰਾ ਤੈਨੂੰ ਧੁੱਪ ਲੱਗਦੀ, ਲੈ ਜਾ ਮੇਰਾ ਤੈਨੂੰ ਧੁੱਪ ਲੱਗਦੀ, ਲੈ ਜਾ ਮੇਰਾ ਤੈਨੂੰ ਧੁੱਪ ਲੱਗਦੀ, ਲੈ ਜਾ ਮੇਰਾ ਤੈਨੂੰ ਧੁੱਪ ਲੱਗਦੀ। ਸਾਸਾਂ ਲੱਗੀ ਜਾਂਦੀਆਂ ਮੌਜਾਂ।
ਉਹ ਜਵਾਕ ਨਾ ਛੱਡਦੀ ਬੱਪੂ।
ਪਿਆਰੇ ਨੂੰ ਪੁੱਤਾਂ ਨਾਲੋਂ ਪਿਆਰੀਆਂ, ਪਿਆਰੇ ਨੂੰ ਪੁੱਤਾਂ ਨਾਲੋਂ ਪਿਆਰੀਆਂ, ਪਿਆਰੇ ਨੂੰ ਪੁੱਤਾਂ ਨਾਲੋਂ ਪਿਆਰੀਆਂ। ਟੋਪੀ ਲੱਗੀ ਇਹਦੀ। ਫੇਰ ਕਿਸੇ ਦੇ ਟੱਕਰੀ ਵਜੇ ਨੀ ਤੇ ਹੋਰ ਮੇਰੇ ਦਾ ਪਵੇ ਚਵਾਰਾ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦਾ ਗਾਰਾ, ਮੱਚ ਗਈ ਦੇ ਦਿਉਰਾ,
ਮੱਚ ਗਈ ਵੇ ਦਿਉਰਾ, ਐਡਾ ਫਿਰੇ ਕੁਆਰਾ, ਮੱਚ ਗਈ ਵੇ ਦਿਉਰਾ,
ਐਡਾ ਫਿਰੇ ਕੁਆਰਾ, ਮੱਚ ਗਈ ਵੇ ਦਿਉਰਾ।
ਲੱਗ ਜੇ ਸਨੇ ਪਜਾਮੇ ਕੋੜੀਏ ਨੂੰ ਅੱਗ ਲੱਗ ਜੇ ਸਨੇ ਪਜਾਮੇ।
ਖੱਟੀ ਚੁੰਨੀ ਨੇ ਗਾਲੀ ਕੁੱਟਿਆ ਨੀ,
ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ ਨੀ, ਮੈਂ ਕੱਟੇ ਛੜਾ ਜੇਠ ਕੁੱਟਿਆ।
ਐ ਨਾ ਜੇਠ।
ਵੇ ਜੇ ਵੱਡੀ ਦਿਆ ਵਿੱਚੇ ਸੁਣੀ ਦਾ ਤੂੰ, ਵੇ ਜੇ ਵੱਡੀ ਦਿਆ ਵਿੱਚੇ ਸੁਣੀ ਦਾ ਤੂੰ, ਵੇ ਜੇ ਵੱਡੀ ਦਿਆ ਵਿੱਚੇ ਸੁਣੀ ਦਾ ਤੂੰ। ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ।
ਉਹਦਾ ਮੋਰ ਛੋਟਾ ਜਿਹਾ, ਇਹਦਾ ਕੱਲਾ ਮੋਰ ਹੀ ਹੈ।
ਜੰਨਾ ਦਿਆ ਲਾੜਿਆ ਵੇ ਘਰ ਆ ਜਾ, ਜੰਨਾ ਦਿਆ ਲਾੜਿਆ ਵੇ ਘਰ ਆ ਜਾ।
ਨਾਲੇ ਹੂੰ ਕਰਕੇ ਨਾਲੇ ਹਾਂ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਗੇੜਾ ਦੇ ਦੇ
ਤੂੰ ਪਾ ਭੰਗੜਾ, ਮੈਂ ਵੀ ਭੰਗੜੇ
ਚੋਂ ਆਈ ਵੇ ਤੂੰ ਪਾ ਭੰਗੜਾ, ਮੈਂ ਵੀ ਭੰਗੜੇ ਚੋਂ ਆਈ ਵੇ ਤੂੰ ਪਾ ਭੰਗੜਾ, ਮੈਂ ਵੀ ਭੰਗੜੇ ਚੋਂ ਆਈ।
ਰੁੱਤ ਭੰਗੜੇ ਦੀ ਆਈ ਨੀ ਤੂੰ ਪਾ ਭੰਗੜਾ,
ਭੰਗੜੇ ਦੀ ਆਈ
ਨੀ ਤੂੰ ਪਾ ਭੰਗੜਾ।
ਬੋਤਲ ਵਰਗੀ ਜਾਈ ਵੇ ਫਿਰਦੇ ਨੂੰ, ਬੋਤਲ ਵਰਗੀ ਜਾਈ ਵੇ ਫਿਰਦੇ ਨੂੰ, ਬੋਤਲ ਵਰਗੀ ਜਾਈ ਵੇ ਫਿਰਦੇ ਨੂੰ।
ਹਰਿਆ ਹਰਿਆ ਕਾਂ ਵੇ ਖਾਲੀ ਨਜ਼ਰਾਣੇ, ਉੱਚੀ ਕੰਧ ਕਰਾ ਵੇ
ਖਾਲੀ ਨਜ਼ਰਾਣੇ, ਉੱਚੀ ਕੰਧ ਕਰਾ ਵੇ ਖਾਲੀ ਨਜ਼ਰਾਣੇ, ਉੱਚੀ ਕੰਧ ਕਰਾ ਵੇ ਖਾਲੀ ਨਜ਼ਰਾਣੇ। ਮੈਂ ਕੇ ਜਠਾਣੀ ਦੋਵੇਂ ਤੀਰਥਾਂ ਤੇ ਚੱਲੀਆਂ,
ਕਿਹੜੇ ਤੇ?
ਤੁਸਾਂ ਕੱਲੀਆਂ ਕਿਉਂ ਚੱਲੀਆਂ? ਟੈਮ ਗੱਡੀ ਦਾ ਹੋਣ ਲੱਗਿਆ ਨੀ ਜੇਠ ਮਾਰ ਕੇ ਦੁਹੱਥੜਾ, ਹੋਣ ਲੱਗਿਆ ਨੀ ਜੇਠ ਮਾਰ ਕੇ ਦੁਹੱਥੜਾ, ਹੋਣ ਲੱਗਿਆ ਨੀ ਜੇਠ ਮਾਰ ਕੇ ਦੁਹੱਥੜਾ, ਹੋਣ ਲੱਗਿਆ ਨੀ ਜੇਠ।
ਆਹ ਮੋਲ ਜਿਹੜਾ ਕਦੋਂ ਮੈਨੂੰ ਬੜੀ ਤੂੰ ਕਾਹਤੋਂ
ਪਾਲੇ ਹੌਲੀ ਹੌਲੀ ਚਾਰਜ ਹੁੰਦੀਆਂ ਨਾ ਸਾਰੀਆਂ।
ਇਹ ਹੁਣ
ਵਿੱਚੇ ਸੁਰੀ ਦਾ ਤੂੰ ਵੇ ਜੇ ਵੱਡੀ ਦਿਆ, ਵਿੱਚੇ ਸੁਰੀ ਦਾ ਤੂੰ ਵੇ ਜੇ ਵੱਡੀ ਦਿਆ।
ਚੱਲ ਚੱਲ ਚੱਲ।
ਮੰਜੀ ਦੀ ਮੈਂ ਰੂਪ ਗਈ, ਉਹ ਵੀ ਚੜ ਗਈ ਸੱਤੇ।
ਵੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦਿਓ ਮੇਰੇ।